ਅੱਜ ਥੋੜੀ ਜਿਹੀ ਪਰੇਸ਼ਾਨੀ ਜਿਹੀ ਆ।
ਦੱਸ ਦਿਓ, ਦੱਸ ਦਿਓ, ਫਿਰ ਕੀ ਹੋ ਗਿਆ? ਉਹਨੇ ਦੱਸ ਹੀ ਦਿੱਤਾ ਤਾਂ ਪਰੇਸ਼ਾਨੀ ਜੀ ਆ।
ਅੱਜ ਮੈਂ ਬਣਾਈ ਆ ਸਾਗ ਤੇ ਮਸਰਾਂ ਦੀ ਦਾਲ ਜਿਹਨੂੰ।
ਹਾਂਜੀ, ਆ ਗਏ ਕਿਚਨ 'ਚ।
ਹਾਂਜੀ, ਸਾਡੇ ਤਾਂ ਬਹੁਤ ਬਣਾਉਣ ਦੀ ਦਿੱਕਤ ਆਵੇ, ਕੀ ਬਣਾਵੇ। ਇੱਕ ਮੇਰੀ ਕੁੜੀ ਆ ਜਿਹੜੀ ਨਖਰੇ ਕਰਦੀ। ਅਮਨ ਦੀ ਇੱਕ ਗੱਲ ਸੀਗੀ ਨਾ।
ਇਹ ਕੀ ਧਮਕੀ ਕੀ ਮਿਲੀ ਹੈ ਵੀ? ਤੇ ਤੂੰ ਕਿਹੜਾ ਦੱਸਣਾ ਜੇ ਡਿੱਗਿਆ ਹੋਇਆ ਤੇ ਅਸੀਂ ਚੱਲੇ ਆ ਪਲਕ ਨੂੰ ਲੈਣ।
ਇੱਧਰ ਦੋ ਇੱਧਰ।
ਅੱਛਾ ਅੱਛਾ, ਲੋਕੇ ਦੱਸਦੀਆਂ, ਲੋਕੇ ਲੋਕੇ ਦੱਸ ਦਿੱਤਾ। ਮੈਂ ਕਿਹਾ ਐ ਕਰਕੇ ਕੀ ਕਹਿਣ ਡਈ ਆ।
ਇੱਕ ਮਿੰਟ ਰੋਲਾ ਨਾ।
ਚਲੋ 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 ਚਲੋ, ਕਰੋ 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 ਗੱਲ।
ਜਿਹੜੇ ਸਟੈਂਡ ਤੇ ਜਿੰਨੇ ਕੱਪੜੇ ਆ ਨਾ ਸਾਰੇ ਟੋ ਖਾਦੀ ਹੈ ਨਹੀਂ ਦਾਲ।
ਅੰਬ ਦਾ ਕੱਚਾ ਕੱਚਾ ਮੈਂ ਖਾਧੀ ਆ। ਆ ਲੈ, ਥੱਲੇ ਰੱਖਾਂ।
ਆਹੋ ਤੁਸੀਂ।
ਲਓ ਜੀ।
ਓਏ ਏਦਾਂ ਵੀ ਨਹੀਂ ਕਿਹਾ।
ਦੇਖੋ ਖੋਲੋ, ਮੈਨੂੰ ਕੀ ਪਤਾ ਕਿੱਦਾਂ ਰੱਖਣਾ ਫਿਰ।
ਆ ਲਿਆਈਆਂ ਦੋ ਚਾਦਰ ਇਹ ਵੀ ਥੱਲੇ ਕੀ ਹੁੰਦੀ ਆ। ਸਬਜ਼ੀ ਦੁਪਹਿਰੇ ਬਣੀ ਹੁੰਦੀ, ਹੁਣ ਲਾ ਲੈਣੀ।
ਰੈਸਟ ਕਰਿਆ ਕਰੋ, ਰੈਸਟ ਜ਼ਰੂਰੀ ਆ। ਹੁਣ ਹੱਥ ਬਣਾ ਲਿਆ।
ਕਹਿੰਦੇ ਕਿ ਮੈਂ ਚੱਕੀ ਵਾਲਿਆਂ ਦੀ ਕੁੜੀ ਆ।
ਆ ਚੱਕੀ ਵਾਲਿਆਂ ਦੀ ਕੁੜੀ ਆ ਨਾ ਇਹ। ਅੱਜ ਵਲੌਗ ਬਣਾਇਆ ਹੀ ਨਹੀਂ ਹੈਗਾ ਅੱਜ, ਬਸ ਘਰ 'ਚ ਇਦਾਂ ਹੀ ਆਓ ਜਾਈ। ਹਿਸਾਬ ਨਾਲ ਬੋਲੀ ਜਾਂਦਾ ਆ, ਆਰਾਮ ਨਾਲ ਬੋਲਿਆ ਕਰੋ, ਸਹੀ ਬੋਲਿਆ ਕਰੋ, ਸਾਫ ਸੁਥਰਾ ਬੋਲਿਆ ਕਰੋ, ਵਧੀਆ ਬੋਲਿਆ ਕਰੋ। ਤੁਸੀਂ ਇਦਾਂ ਕਰੋ, ਵਲੌਗ ਦਾ ਕਰੋ ਅੱਜ ਐਂਡ। ਲਓ ਜੀ, ਟਾਈਮ ਹੋ ਗਿਆ ਸਵਾ ਦਸ ਤੇ ਚਲੋ ਜੀ ਆਪਾਂ ਕਰਦੇ ਹਾਂ ਜੀ ਆਪਣੇ ਨਵੇਂ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs ਤੋਂ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਪਰਮਾਤਮਾ ਸਭ ਨੂੰ ਠੀਕ ਰੱਖੇ। ਅੱਜ ਥੋੜੀ ਜਿਹੀ ਪਰੇਸ਼ਾਨੀ ਜਿਹੀ ਆ, ਦੱਸ ਦਿੰਦੇ ਆਪਾਂ ਅੱਜ ਬਲੌਗ ਦੇ ਵਿੱਚ।
ਉਹ ਹੂੰ ਚਲੋ ਦੱਸ ਦਿਓ, ਦੱਸ ਦਿਓ, ਫਿਰ ਕੀ ਹੋ ਗਿਆ?
ਦੱਸੀਏ ਕਿ ਨਾ ਦੱਸੀਏ? ਤੁਸੀਂ ਦੱਸੋ।
ਉਹਨੇ ਦੱਸ ਹੀ ਦਿੱਤਾ ਤਾਂ ਪਰੇਸ਼ਾਨੀ ਜੀ ਆ।
ਮੇਰੀ ਪਲਕ ਦੇ ਨਾਲ ਫਰੈਂਡ ਆ ਉਹਦੀ ਗੁਰਬਾਣੀ, ਉਹਦਾ ਬ੍ਰਦਰ ਪਤਾ ਨਹੀਂ ਰਾਤੀ ਗੁੱਸੇ ਹੋ ਕੇ ਘਰੋਂ ਚੱਲ ਗਿਆ, ਪਰ ਉਹ ਆਇਆ ਨਹੀਂ ਰਾਤ ਦਾ ਘਰ।
ਹੂੰ
ਬੜੀ ਪਰੇਸ਼ਾਨੀ। ਚਲੋ ਬੱਚੇ ਸਾਰਿਆਂ ਦੇ ਠੀਕ ਠਾਕ ਰਹਿਣ ਨਾ, ਪਰਮਾਤਮਾ ਚਲੋ ਜਿੱਥੇ ਵੀ ਹੋਵੇ ਆਪਣੇ ਘਰ ਆ ਜਾਵੇ, ਮਾਂ ਬਾਪ ਬਹੁਤ ਪਰੇਸ਼ਾਨ ਆ ਸਾਰੇ।
ਹਾਂ, ਪ੍ਰਮਾਤਮਾ ਸਤਬੁੱਧੀ ਦੇਵੇ, ਘਰ ਆ ਜਾਵੇ ਵਾਪਸ ਆਪਣੇ।
ਹਾਂ, ਚਲੋ ਉਹ ਮਾਂ ਬਾਪ ਨੇ ਵੀ ਕਹਿਣਾ ਹੁੰਦਾ ਆ, ਅਸੀਂ ਵੀ ਕਹਿੰਦੇ ਹੀ ਆਪਣੇ ਬੱਚਿਆਂ ਨੂੰ ਵੀ ਥੋੜਾ ਜਿਹਾ ਬੱਚਿਆਂ ਨੂੰ ਗੁੱਸਾ ਲੱਗਣ ਲੱਗੇ ਨਾ।
ਮਾਂ-ਬਾਪ ਤਾਂ ਕਹਿਣੇ ਹੀ ਹੁੰਦੇ ਆ, ਕਹਿੰਦੇ ਹੁੰਦੇ ਆ, ਇਹਦਾ ਮਤਲਬ ਇਹ ਥੋੜ੍ਹਾ ਵੀ ਇਹਦਾ ਮਤਲਬ ਥੋੜ੍ਹਾ ਘਰ ਛੱਡ ਕੇ ਚੱਲ ਜਾਣਾ।
ਚਲੋ ਜਿੱਥੇ ਵੀ ਹੋਵੇ ਪਰਮਾਤਮਾ ਕਰੇ ਵੀ ਆਪਣੇ ਘਰ ਆ ਜਾਵੇ ਵਾਪਸ।
ਹੂੰ
ਮਤਲਬ ਕਿ ਆਪਾਂ ਵੀ ਪਰੇਸ਼ਾਨ ਸੀ ਇਸ ਚੀਜ਼ ਨੂੰ ਹਨਾ।
ਬਿਲਕੁਲ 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 ਬਿਲਕੁਲ।
ਚਲੋ ਪਰਮਾਤਮਾ ਰਾਜੀ ਖੁਸ਼ੀ ਰੱਖੇ ਸਭ ਨੂੰ।
ਹੂੰ ਹਾਂ, ਤੇ ਚਲੋ ਜੀ ਆਪਾਂ ਕਰਦੇ ਹਾਂ ਜੀ ਨਾਸ਼ਤੇ ਦੇ ਨਾਲ ਆਪਣੇ ਸ਼ੁਰੂਆਤ ਫੇਰ। ਤੁਸੀਂ ਅੱਜ ਰੋਟੀ ਫੇਰ ਕਿਉਂ ਨਹੀਂ ਖਾਣੀ?
ਪਤਾ ਨਹੀਂ ਭੁੱਖ ਨਹੀਂ ਲੱਗੀ। ਨਹੀਂ ਭੁੱਖ
ਹਾਂ ਹਾਂ, ਸਵੇਰੇ ਸਵੇਰੇ ਤੁਸੀਂ ਖਾਣੀ ਬੰਦ ਹੀ ਕਰ ਦਿੱਤੀ ਆ, ਕੱਲ ਵੀ ਨਹੀਂ ਖਾਧੀ ਹੈਗੀ।
ਨਹੀਂ ਨਹੀਂ ਕੱਲ ਵੀ ਆਨੀ ਅੱਗੇ ਖਾਣੀ ਆ ਰੋਜ਼।
ਆਹੋ, ਉਹੀ ਤਾਂ ਰੋਜ਼ ਖਾਂਦੇ, ਕੱਲ ਵੀ ਨਹੀਂ ਖਾਧੀ ਹੈਗੀ।
ਖਾਣੀ ਆ ਤੇ ਕੱਲ ਨਹੀਂ ਖਾਧੀ ਆ, ਕੱਲ ਰੋਜ਼ ਖਾਧਾ ਸੀ, ਦੁਪਹਿਰੇ ਖਾ ਲਈ, ਦੁਪਹਿਰੇ ਖਾਧੀ, ਦੁਪਹਿਰੇ ਖਾ ਲਈ।
ਕੱਲ ਹੀ ਨਹੀਂ ਖਾਧੀ। ਹਾਂ, ਦੁਪਹਿਰੇ ਖਾ ਲਈ ਸੀਗੀ, ਰਾਤੀ ਬਰਗਰ ਵੀ ਖਾ ਲਿਆ ਸੀਗਾ ਇੱਕ।
ਹਾਂ,
ਤੇ ਚਲੋ ਠੀਕ ਆ ਜੀ, ਆਪਾਂ ਖਾਂਦੇ ਆ ਜੀ ਰੋਟੀ ਤੇ ਕਰਦੇ ਆ ਜੀ ਰਾਜਮਾ।
ਹਾਂ, ਰੋਟੀਆਂ ਬਣਾ ਖਾ ਕੇ ਰੋਟੀ ਲਓ ਵਿੱਚ
ਰਾਜਮਾ ਨਾਲ ਚਲੋ ਰਾਜਮਾ ਦੇ ਨਾਲ ਖਾ ਕੇ ਕਰਦੇ ਆ ਸ਼ੁਰੂਆਤ ਬਲੌਗ ਦੀ, ਫਿਰ ਦੇਖਦੇ ਆ ਜੀ ਅੱਜ ਦਾ ਹੋਰ ਕੀ ਪ੍ਰੋਗਰਾਮ ਬਣਦਾ। ਤੇ ਚਲੋ ਬਣੇ ਰਹੀਓ ਜੀ ਬਲੌਗ ਦੇ ਨਾਲ, ਮਿਲਦੇ ਆ ਜੀ ਨਾਸ਼ਤਾ ਪਾਣੀ ਕਰਕੇ।
ਲਓ ਜੀ, ਇੱਧਰ ਟਾਈਮ ਦੇਖ ਸਕਦੇ ਆ ਇੱਕ ਵੱਜ ਗਿਆ ਆ ਤੇ ਆਂਟੀ ਕਰਦੀ ਪਈ ਆ ਸਫਾਈਆਂ। ਇਹ ਸਾਡੇ ਕੱਲ ਦੇ ਬੰਨ ਵੱਜ ਗਏ ਸੀਗੇ ਬਰਗਰਾਂ ਵਾਲੇ। ਦੇਖਦੇ ਆ ਇਹਨਾਂ ਦਾ ਕੀ ਬਣਾਉਂਦੇ ਆ। ਦੇਖੋ ਜੀ, ਮੈਨੂੰ ਹਮੇਸ਼ਾ ਦੀ ਤਰ੍ਹਾਂ ਸੱਜ ਵੀ ਸਮਝ ਨਹੀਂ ਸੀ ਲੱਗਦੀ ਮੈਂ ਕੀ ਬਣਾਵਾਂ, ਤੇ ਅੱਜ ਮੈਂ ਬਣਾਈ ਆ ਸਾਗ ਤੇ ਮਸਰਾਂ ਦੀ ਦਾਲ, ਜਿਹਨੂੰ ਕਹਿੰਦੇ ਅਸੀਂ ਨਿੰਬੂ ਵਾਲੀ ਦਾਲ।
ਇਹ ਰਿੱਝਦੀ ਪਈ ਹੈ, ਇਹਦੇ ਨਾਲ ਚੌਲ ਤਾਂ ਜ਼ਰੂਰੀ ਆ। ਕੱਲ ਵੀ ਬਣਾਏ ਤੇ ਕੱਲ ਵਾਲੇ ਚੌਲ ਹੋ ਗਏ ਖਤਮ, ਤੇ ਕੱਲ ਵੀ ਬਣਾਏ ਤੇ ਅੱਜ ਵੀ ਮੈਂ ਹੁਣ ਚੌਲ ਬਣਾਏ ਆ। ਤੇ ਇੱਧਰ ਕੀਤਾ ਸੀ ਘਿਓ ਗਰਮ, ਘਿਓ ਕੱਢ ਕੇ ਮੰਮੀ ਨੇ ਰੱਖ ਲਏ ਤੇ ਮੰਮੀ ਕਰਦੇ ਪਏ ਬਾਹਰ ਕਿਸੇ ਨਾਲ ਗੱਲਾਂ। ਤੁਸੀਂ ਦੇਖ ਸਕਦੇ ਹੋ ਕੋਈ ਬਾਹਰ ਖੜਾ ਆ, ਉਹ ਅੰਦਰ ਆਏ ਨਹੀਂ, ਕਹਿੰਦੇ ਨਹੀਂ ਅਸੀਂ ਇੱਥੋਂ ਹੀ ਚੱਲ ਜਾਣਾ ਆ। ਤੇ ਆਂਟੀ ਲਾਉਂਦੇ ਪਏ ਆ ਪੋਚੇ, ਇੱਧਰ ਕਰ ਦਈਏ ਪੱਖਾ ਬੰਦ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆ ਫਿਰ ਤੁਹਾਨੂੰ। ਕਰ ਲਈਏ ਤਿਆਰੀ, ਇੱਕ ਵੱਜ ਚੱਲਾ ਆ, ਚੌਲ ਬਣਾ ਲਈਏ ਤੇ ਦਾਲ ਨੂੰ ਵੀ ਲਾ ਲਈਏ ਤੜਕਾ, ਹਲੇ ਦਾਲ ਹੋਈ ਨਹੀਂ, ਪਿਆਜ਼ ਪੂਜ ਕੱਟ ਲਈਏ, ਫਿਰ ਮਿਲਦੇ ਆ ਤੁਹਾਨੂੰ। ਨਾਲੇ ਬਣਾਉਂਦੇ ਆਂਟੀ ਲਈ ਚਾਹ।
ਇੱਧਰ ਟਾਈਮ ਡੇਢ ਵੱਜ ਗਏ ਤੇ ਹਾਂਜੀ ਆ ਗਏ ਕਿਚਨ 'ਚ।
ਹੂੰ ਹਾਂਜੀ, ਹੋਰ ਕੀ, ਮੈਂ ਕਿਹਾ ਲਾਲਮਾ ਤੜਕਾ, ਇੱਧਰ ਚਾਵਲ ਰੱਖ ਦਿੱਤੇ ਆ, ਚਾਵਲ ਵੀ ਬਣ ਜੂਗੇ, ਕੱਲ ਵੀ ਬਣਾਏ ਸੀ। ਤੇ ਇੱਧਰ ਦਾਲ ਬਣਦੀ ਪਈ, ਨਾਲੇ ਤੜਕਾ ਲਾ ਕੇ ਸੁੱਟ ਦਵਾਂ ਨਾ ਵਿੱਚ ਤੜਕਾ, ਦਾਲ ਬਣੀ ਜਾਊਗੀ ਫਿਰ।
ਠੀਕ ਠੀਕ ਹੈ।
ਹਾਂ, ਸਾਫ ਤੇ ਮਸਰ ਤੂੰ ਕੀ ਬਣਾਵੇ, ਮੈਨੂੰ ਤਾਂ ਬਣਾ ਦੱਸੋ ਜੀ ਸਾਰੇ, ਦੱਸੋ ਤੁਹਾਨੂੰ ਵੀ ਹੈਗਾ, ਸਾਡੇ ਤਾਂ ਬਹੁਤ ਬਣਾਉਣ ਦੀ ਦਿੱਕਤ ਆਵੇ ਕੀ ਬਣਾਵੇ।
ਠੀਕ ਆ। ਹੋਰ।
ਸਬਜ਼ੀਆਂ ਵੀ ਇੰਨੀਆਂ, ਪਰ ਕੁੜੀ ਕੋ ਖਾਵੇ ਤਾਂ ਹੀ ਆ ਨਾ, ਉਹਨੇ ਕੁਛ ਚੀਜ਼ਾਂ ਚੁਣਵੀਆਂ ਚੁਣਵੀਆਂ ਖਾਣੀਆਂ ਆ।
ਹੂੰ, ਬਣਾਉਣ ਦਾ ਬਹੁਤ ਪੰਗਾ ਰਹਿੰਦਾ ਕੀ ਬਣਾਉਣਾ।
ਬਣਾਉਣ ਦਾ ਇੰਨਾ ਝੰਜਟ ਆ ਨਾ, ਸਬਜ਼ੀਆਂ ਤਾਂ ਬਥੇਰੀਆਂ ਆ, ਸਾਰੇ ਲੋਕ ਬਣਾਉਂਦੇ ਹੀ ਆ। ਸਾਡੇ ਘਰ ਮੁਸ਼ਕਿਲ, ਸਾਡੇ ਸਾਰੇ ਘਰ ਦੇ ਟੱਬਰ ਦੇ ਜੀ ਖਾ ਲੈਂਦੇ ਆ, ਬਸ ਇੱਕ ਮੇਰੀ ਕੁੜੀ ਆ ਜਿਹੜੀ ਨਖਰੇ ਕਰਦੀ। ਚਲੋ ਜਦੋਂ ਥੋੜੀ ਵੱਡੀ ਹੋ ਜੂਗੀ ਆਪੇ ਹੀ ਇਹਨੂੰ ਸਮਝ ਆ ਜਾਣੀ ਆ, ਫਿਰ ਆਪੇ ਖਾਊਗੀ। ਹੈ ਅੱਗੇ ਹਰਮਨ ਵੀ ਇੱਦਾਂ ਕਰਦਾ ਹੁੰਦਾ ਸੀਗਾ, ਪਰ ਹਰਮਨ ਦੀ ਇੱਕ ਗੱਲ ਸੀਗੀ ਨਾ, ਜੇ ਉਹ ਇਦਾਂ ਕਰਦਾ ਸੀਗਾ, ਜੇ ਉਹਨੇ ਰੋਟੀ ਨਹੀਂ ਨਾ ਖਾਣੀ, ਉਹਨੇ ਪਰੌਂਠੀ ਖਾ ਲੈਣੀ।
ਹਾਂਜੀ।
ਉਹਨੇ ਕਹਿਣਾ ਮੈਨੂੰ ਅਚਾਰ ਨਾਲ ਪਰੌਂਠੀ ਬਣੀ, ਜੇ ਨਹੀਂ ਉਹਦਾ ਮਨ ਹੈਗਾ ਨਾ ਕੋਈ ਸਬਜ਼ੀ ਖਾਣ ਨੂੰ, ਉਹਨੇ ਕਹਿਣਾ ਮੈਨੂੰ ਪਰੌਂਠੀ ਬਣਾ ਦਿਓ, ਮੈਂ ਪਰੌਂਠੀ ਅਚਾਰ ਨਾਲ ਤੇ ਚਾਹ ਨਾਲ ਖਾ ਲਈ ਮੱਖਣ ਨਾਲ।
ਅੱਛਾ। ਹੂੰ। ਠੀਕ ਠੀਕ ਹੈ।
ਇਹ ਤਾਂ ਖਾਂਦੀ ਕੁਛ ਨਹੀਂ, ਇਹ ਤਾਂ ਮੱਖਣ ਵੀ ਨਹੀਂ ਖਾਂਦੀ। ਹੁਣ ਤਾਂ ਕਿੰਨਾ ਚਿਰ ਹੋ ਗਿਆ ਮੱਖਣ ਵੀ ਛੱਡਤਾ ਖਾਣਾ ਇਹਨੇ, ਕਹਿੰਦੀ ਮੈਨੂੰ ਚੰਗਾ ਨਹੀਂ ਲੱਗਦਾ ਮੱਖਣ।
ਆਹੋ। ਅੱਗੇ ਖਾ ਲੈਂਦੀ ਸੀ ਮੱਖਣ ਨਾਲ ਪਰੌਂਠੀ, ਹੁਣ ਖਾਂਦੀ ਨੀ।
ਹੁਣ ਤਾਂ ਮੈਨੂੰ ਤਾਂ ਲੱਗਦਾ ਡੇਢ ਦੋ ਮਹੀਨੇ ਹੋ ਗਏ ਨੇ ਚਾਹ ਨਹੀਂ ਪੀਤੀ, ਇਹ ਚਾਹ ਨਹੀਂ ਪੀਂਦੀ ਬਿਲਕੁਲ।
ਹੂੰ।
ਚਾਹ ਇਹਨੇ ਬੰਦ ਕੀਤੀ ਆ, ਪਰੌਂਠੀ ਨਾਲ ਕਿਤੇ ਚਾਹ ਪੀਂਦੀ ਸੀ, ਉਹ ਚਾਹ ਵੀ ਬੰਦ ਕਰ ਦਿੱਤੀ ਇਹਨੇ।
ਕੌਫੀ ਪੀ ਲੈਂਦੀ ਆ ਆ ਕੇ।
ਕੌਫੀ ਪੀ ਲੈਂਦੀ ਆ ਵੀ ਠੰਡੀ ਵਾਲੀ, ਜਾਂ ਕਿਤੇ ਇਹਨੇ ਪੜ੍ਹਨਾ ਹੋਵੇ ਰਾਤ ਨੂੰ ਗਿਆਰਾਂ ਬਾਰਾਂ ਇੱਕ ਵਜੇ ਤੱਕ, ਫਿਰ ਇਹਨੇ ਉਹ ਗਰਮ ਵਾਲੀ ਕੌਫੀ ਪੀਣੀ ਆ।
ਹਾਂ। ਹਾਂ।
ਉਦਾਂ ਇਹਨੇ ਕੋਲਡ ਕੌਫੀ ਪੀ ਲੈਣੀ ਬਣਾ ਕੇ, ਆਪੇ ਬਣਾ ਬਣੂ ਲੈਂਦੀ, ਆਪੇ ਪੀ ਲੈਂਦੀ ਆ ਬਣਾ ਕੇ, ਮੈਨੂੰ ਉਹਦੀ ਟੈਨਸ਼ਨ ਨਹੀਂ ਹੈਗੀ।
ਹੁਣ ਆਪੇ ਬਣਾ ਲੈਂਦੀ ਆ। ਹੋਰ ਆਪੇ ਬਣਾ ਕੇ ਪੀ ਲੈਂਦੀ ਆ ਹੁਣ।
ਤੇ ਬਾਕੀ ਚਲੋ ਲਾ ਲਈਏ ਤੜਕਾ ਤੁੜਕਾ, ਫਿਰ ਦੇਖਦੇ ਆ, ਡੇਢ ਦਾ ਵੱਜ ਚੱਲਾ ਆ ਹਨਾ।
ਹਾਂਜੀ, ਫੇਰ ਮਿਲਦੇ ਆ। ਹਾਂਜੀ।
ਚਲੋ ਲਾ ਲਈਏ ਤੜਕੇ ਛੱਡ ਕੇ।
ਹਾਂਜੀ।
ਦਾਦੀਆਂ ਮੈਨੂੰ ਕੀ ਪਤਾ ਕੀ ਕਰਦੀ ਆ,
ਲਓ ਜੀ, ਸਵਾ ਦੋ।
ਲਿਬੜਿਆ ਪਤਾ ਨਹੀਂ ਲੱਗਣਾ। ਇਤਨਾ ਬੜਾ ਇਲਜ਼ਾਮ।
ਮੈਨੂੰ ਕੀ ਪਤਾ ਕੀ ਕਰਦੀ।
ਇਹ ਕੀ ਧਮਕੀ ਕੀ ਮਿਲੀ ਹੈ ਵੀ?
ਇਲਜ਼ਾਮ।
ਕੀ ਧਮਕੀ ਮਿਲੀ?
ਧਮਕੀ ਮਿਲੀ ਆ ਕਿ ਤੁਸੀਂ ਇੱਕ ਵੀ ਕੱਪੜਾ ਥੱਲੇ ਡਿੱਗਿਆ ਨਾ।
ਇਹ ਦੇਖੀ ਮੇਰੇ ਤੋਂ ਪੂਰਾ
ਤੇ ਤੂੰ ਕਿਹੜਾ ਦੱਸਣਾ ਜੇ ਡਿੱਗਿਆ ਹੋਇਆ ਤੇ ਅਸੀਂ ਚੱਲੇ ਆ ਪਲਕ ਨੂੰ ਲੈਣ।
ਨਿਕਲ ਦੇ ਇੱਥੋਂ।
ਹਾਂ, ਮਿੱਟੀ ਦਾ ਲਿਬੜਦਾ ਪਤਾ।
ਇਹ ਮੈਂ ਕਿਹਾ ਅਸੀਂ ਚੱਲੇ ਪਲਕ ਨੂੰ ਲੈਣ, ਤੇ ਜੇ ਤੂੰ ਡਿੱਗਿਆ ਵੀ ਹੋਇਆ ਤੂੰ ਕਿਹੜਾ ਸਾਨੂੰ ਦੱਸਣਾ ਹਨਾ, ਹਾਂ ਨਾ ਸਾਨੂੰ ਪਤਾ ਹੀ ਲੱਗਣਾ।
ਆਹੋ, ਮੇਰੀ ਗੱਲ ਸੁਣ ਇੱਧਰ,
ਭਾਈ ਖੂਨ ਖਰਾਬਾ ਹੋ ਗਿਆ ਇਹ।
ਇਹ ਮੈਨੂੰ ਪਕਾ ਦੂਗੇ ਫੇ।
ਆਹੋ, ਹੁਣ ਦੱਸੋ।
ਮੇਰਾ
ਦੋ।
ਲਓ ਜੀ, ਉਹਦੀਆਂ ਦੋ ਰੋਟੀਆਂ, ਮੈਂ ਚੌਲ ਖਾ ਲੈਣੇ।
ਦੋ ਇੱਧਰ, ਦੋ ਇੱਧਰ
ਇੱਧਰ ਕੀ?
ਰੋਟੀਆਂ ਕਿੰਨੀਆਂ?
ਇੱਧਰ ਇੱਧਰ।
ਏਦਾਂ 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 ਹੋਇਆ ਕੁਛ ਏਦਾਂ ਹੋਇਆ।
ਮੈਂ ਦੋ, ਮੈਨੂੰ ਕੀ ਪਤਾ ਤੂੰ ਤਿੰਨ ਖਾਏਂਗੀ ਕਿ ਚੌਲ ਚਾਵਲ ਖਾਣੇ?
ਮੈਂ ਇੱਦਾਂ ਕਰਕੇ ਦੱਸ ਦਿੱਤੀ ਆ ਮੰਮੀ।
ਨਹੀਂ ਮਾਸੀ, ਇੱਧਰ ਏਦਾਂ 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 ਹੋਇਆ।
ਮੰਮੀ ਦੱਸ ਦਿੱਤਾ ਇੱਧਰ ਕਿੰਨੀਆਂ
ਅੱਛਾ ਅੱਛਾ, ਲੋਕੇ ਦੱਸਦੀਆਂ, ਲੋਕੇ ਲੋਕੇ ਦੱਸ ਦਿੱਤਾ। ਮੈਂ ਕਿਹਾ ਐਂ ਕਰਕੇ ਕੀ ਕਹਿਣ ਡਈ ਆ।
ਤਿੰਨ ਖਾਣੀ, ਮੈਂ ਤਾਂ ਮਜ਼ਾਕ ਕਰਦੀ।
ਹਾਂ,
ਮੈਂ ਕਿਹਾ ਮੰਮੀ ਆ ਦੇਖੋ ਤਿੰਨ ਏਦਾਂ।
ਤਾਰ ਤੇ ਪਾਉਣੇ ਆ ਕਿ ਸਟੈਂਡ ਹੀ ਬਾਹਰ ਕੱਢਣਾ?
ਓਕੇ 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 ਓਕੇ, ਮੈਨੂੰ ਸਮਝ ਨਹੀਂ ਲੱਗੀ ਪਹਿਲਾਂ ਕੀ ਕੀਤਾ ਆ। ਤੇ ਚਲੋ ਮਾਂ ਆਏ ਆਏ ਪਲਕ ਨੂੰ ਲੈ ਗਏ ਹੈਂ।
ਸਟੈਂਡ ਤੇ ਨਹੀਂ ਪਹਿਲਾਂ। ਇੱਕ ਮਿੰਟ ਰੋਲਾ ਨਾ ਪਾਓ, ਗੱਲ ਤਾਂ ਕਰ ਲੈਣ ਦੋ।
ਚਲੋ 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 ਚਲੋ, ਕਰੋ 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 ਗੱਲ।
ਜਿਹੜੇ ਸਟੈਂਡ ਤੇ ਜਿੰਨੇ ਕੱਪੜੇ ਆ ਨਾ, ਸਾਰੇ ਟੋਕਰੀ 'ਚ ਰੱਖ ਲਾ। ਫਿਰ ਜਿਹੜੀ ਉਹ ਪਰਲੀ ਤਾਰ ਆ ਨਾ, ਉਹ ਤਾਰ ਤੇ ਪਾ ਦੇ, ਤੇ ਜਿਹੜੀਆਂ ਚੱਦਰਾਂ ਚੁੱਦਰਾਂ ਪਈਆਂ ਉਹ ਇੱਦਾਂ ਹੀ ਰਹਿਣ ਦੇ, ਜਿਹੜੀਆਂ ਸਵੇਰ ਦੀਆਂ ਪਾਈਆਂ ਆ।
ਚੱਕ ਲੈ, ਚੱਕ ਲਵਾਂ ਤਾਂ ਸੁੱਕ ਗਈਆਂ ਹੋਣੀਆਂ।
ਉਹ ਰਹਿਣ ਦੇ, ਹਲੇ ਗਿੱਲੀਆਂ ਹੋਣੀਆਂ। ਪੈਂਟ ਕਿੱਥੋਂ ਹੋ ਗਈ? ਚੱਲ ਪਾਗਲ ਜੀ।
ਚੱਲ ਥੱਲੇ ਡਿੱਗਿਆ ਕੱਪੜਾ ਤਾਂ ਫੇਰ ਦੇਖ ਲਈ।
ਇਹ ਤੋਂ ਹੀ ਬਣਾਉਂਗੀ।
ਚੱਲ ਆ ਚੱਲੀਏ ਆਪਾਂ। ਹੈਂ ਆਏ ਮਾਂ, ਅਸੀਂ ਪਲਕ ਨੂੰ ਲੈ ਕੇ ਮਾਂ।
ਚਲੀਏ ਵੇ। ਚਲੋ ਚਲੋ, ਆਂਦੀ ਆ ਮੈਂ, ਗੱਲ ਕਰਨੀ।
ਚਲੋ ਆਜੋ ਜੀ, ਆਜੋ ਚਲੋ।
ਚਲੋ
ਲਓ ਜੀ, ਅੱਜ ਫੇਰ ਆ ਗਏ ਜੀ ਸਾਡੇ ਕੋਲ ਚੌਲ। ਇੱਧਰ ਖੱਲੇ ਲੱਗੇ ਆ ਜੀ, ਖਾਣ ਲੱਗੇ, ਖੱਲਣ ਲੱਗੇ ਆ।
ਰਹਿਣ ਦੇ ਹੁਣ।
ਇੱਧਰ ਖੱਲਣ ਲੱਗੇ ਆ, ਖਾਣ ਲੱਗੇ ਆ ਰੋਟੀ।
ਇਹ ਚ ਕੱਢ ਦੋ ਚੌਲ ਥੋੜੇ ਜਿਹੇ ਇਹਨੂੰ।
ਹਾਂ ਠੀਕ ਆ, ਰੋਟੀ ਖਾਣ ਲੱਗਿਆ ਤੇ ਆਪਾਂ ਖਾਣੇ ਆ ਜੀ ਚੌਲ।
ਆ ਜਾਓ ਜੀ, ਅੱਜ ਫੇਰ ਚਾਵਲ, ਪਰ ਅਸੀਂ ਰੋਟੀ ਖਾਣੀ ਆ, ਇਹ ਚ ਕੱਢ ਦੋ ਚਾਵਲ।
ਨਹੀਂ, ਤੁਸੀਂ ਰੋਟੀ ਖਾਣੀ ਆ, ਅਸੀਂ ਚੌਲ ਖਾਣੇ ਆ। ਮੈਂ ਪਲਕ ਨੇ ਤੇ ਹਾਂ ਪਾਣੀ 'ਚ ਪਾ ਕੇ ਪੀਣਾ ਮੈਂ ਨਿੰਬੂ ਲਿਆਓ।
ਹੋਰ ਲਿਆ ਨਿੰਬੂ, ਤੇਰੇ ਮਾਸੀ ਨੂੰ ਚਾਹੀਦਾ ਹੋਣਾ।
ਤੇ ਸ਼ਿਕੰਜਵੀ ਨਹੀਂ ਬਣਾਈ ਇਹ ਨਾ, ਇਹਦੇ 'ਚ ਇਹਦੇ 'ਚ ਵੀ ਪਾ ਲਾਂਗੇ।
ਇਹਦੇ ਵਿੱਚ ਨਹੀਂ ਪਾਣਾ ਹੈਗਾ ਸ਼ਿਕੰਜੀ ਵੀ ਨਹੀਂ, ਇਹਨਾਂ ਨਾਲ ਥੋੜੇ ਖਾਣੀ ਸ਼ਿਕੰਜੀ ਵੀ ਪੀਣੀ।
ਚਲੋ ਕੋਈ ਗੱਲ ਨਹੀਂ, ਠੀਕ ਆ ਜੀ। ਚਲੋ ਮਿਲਦੇ ਆ ਜੀ ਰੋਟੀ ਖਾ ਕੇ ਦੁਪਹਿਰ ਦੀ।
ਹੋਰ ਆ ਜਾਓ, ਆ ਜਾਓ, ਖਾ ਲਓ ਜੇ ਰੋਟੀ ਖਾਣੀ।
ਜਿਹਨੇ ਖਾਣੀ ਆ ਸਾਡੇ ਘਰੇ ਆ ਸਕਦਾ ਜੀ। ਦਾਲ ਬਹੁਤ ਟੇਸਟੀ ਆ, ਅੰਬ ਦਾ ਕੱਚਾ ਕੱਚਾ ਅਚਾਰ।
ਅੰਬ ਦਾ ਅਚਾਰ ਆ ਦੇਖੋ। ਖਾਧੀ ਹੈ ਨਹੀਂ ਦਾਲ।
ਮੈਂ ਖਾਧੀ ਆ, ਇੱਕ ਚਮਚ ਖਾਧਾ ਤਾਂ ਹੀ ਹੋ ਗਿਆ।
ਹਾਂ, ਕਦੋਂ ਕਦੋਂ ਖਾਧੀ? ਹੁਣ ਖਾਧੀ?
ਆਹੋ ਹਾਂ, ਤੈਨੂੰ ਪਤਾ ਨਹੀਂ ਲੱਗਾ ਹੈਗਾ।
ਅੱਛਾ, ਮੈਨੂੰ ਪਤਾ ਨਹੀਂ। ਲੈਣਾ ਚਾਰ, ਲੈਣਾ ਚਾਰ।
ਹਾਂ ਹਾਂ, ਅਚਾਰ ਲੈਣਾ। ਚਲੋ ਮਿਲਦੇ ਆ ਜੀ ਰੋਟੀ ਖਾ ਕੇ। ਲਓ ਜੀ, ਟਾਈਮ ਹੋ ਗਿਆ ਚਾਰ ਤੇ ਆਪਾਂ ਆ ਗਏ ਆ ਜੀ ਘਰੇ। ਗਏ ਸੀ ਬਾਜ਼ਾਰ ਕਰਨ ਸ਼ਾਪਿੰਗ। ਤੇ ਆ ਲੈ ਥੱਲੇ ਰੱਖਾਂ।
ਥਾਂ ਤੇ ਰੱਖੀ। ਆਹੋ ਤੁਸੀਂ ਓਏ ਏਦਾਂ ਵੀ ਨਹੀਂ ਕਿਹਾ ਸੀ।
ਲਓ ਜੀ ਦੇਖੋ, ਖੋਲੋ, ਮੈਨੂੰ ਕੀ ਪਤਾ ਕਿੱਦਾਂ ਰੱਖਣਾ ਫਿਰ। ਦੇਖੋ ਖੋਲ ਕੇ ਕੀ ਹੈਗਾ ਜੀ, ਕਿਉਂਕਿ ਪਹਿਲਾਂ ਨਾ ਉਹਨਾਂ ਨੇ ਚਾਦਰਾਂ ਚੁਦਰਾਂ ਸਭ ਪੁੰਜੇ ਸੁੱਟੀਆਂ ਹੁੰਦੀਆਂ ਆ, ਤੇ ਫਿਰ ਅਸੀਂ ਪਹਿਲਾਂ ਧੋ ਕੇ ਫੇਰ ਵਿਛਾਉਣੀਆਂ ਉੱਪਰ, ਉਹਦਾ ਵਿਛਾਉਣੀਆਂ।
ਪਤਾ ਕੀ ਉਹ ਆਹ ਤਾਂ ਮੈਂ ਲੈ ਕੇ ਆਈ ਹਾਂ ਗੱਦੀਆਂ ਦੇ ਦੋ ਕਵਰ। ਆਹ ਜਿਹੜੀਆਂ ਗੱਦੀਆਂ ਨਹੀਂ ਹੈਗੀਆਂ, ਗੱਦੀਆਂ ਦੇ ਦੋ ਕਵਰ, ਇਹ ਵੀ ਨਾਲੇ ਮੈਚ ਕਰਦੇ ਲੈ ਜੀ। ਠੀਕ ਆ, ਤੇ ਆਹ ਦੇਖੋ,
ਆਹ ਲੈ ਆਂਦੇ ਆ ਜੀ।
ਠੀਕ ਆ, ਸੋਹਣੇ ਆ ਨਾ, ਵੱਡੇ ਕਵਰ ਆ ਇਹ। ਪੰਜ ਪੀਸ ਹੀ ਆਈ ਆ।
ਇਹਨਾਂ ਨੂੰ ਪਹਿਲਾਂ ਪਾਣੀ ਜੇ
ਪਹਿਲਾਂ ਇਹਨਾਂ ਨੂੰ ਪਾਣੀ ਚੋਂ ਕੱਢੂੰਗੀ, ਉਹ ਥੱਲੇ ਥੱਲੇ ਸੁੱਟੇ ਹੁੰਦੇ ਆ ਨਾ, ਮੈਨੂੰ ਤਾਂ ਯਕੀਨ ਆਉਂਦਾ ਨਹੀਂ ਹੈਗਾ ਵੀ।
ਪਾਣੀ ਜੇ ਕੱਢੋਗੇ ਫੇਰ, ਹਾਂ ਫੇਰ ਵਿਛਾਵਾਂਗੇ।
ਆਹ ਲਿਆਈਆਂ ਦੋ ਚਾਦਰਾਂ, ਇਹ ਵੀ ਥੱਲੇ ਸੁੱਟੀਆਂ ਹੁੰਦੀਆਂ ਏਦਾਂ ਨਾ।
ਨਹੀਂ ਆਹ ਤਾਂ ਛੁੱਟੀ ਨਹੀਂ ਹੈਗੀ ਚੱਦਰ, ਇਹ ਤਾਂ ਉਹਨਾਂ ਨੇ ਪੈਕਿੰਗ ਹੀ ਨਹੀਂ ਖੋਲੀ ਵਿਚਾਰੀ।
ਆਹ ਤਾਂ ਲਿਫਾਫੇ ਚੋਂ ਕੱਢਤੀ ਸੀ
ਆਹ ਲਿਫਾਫੇ ਚੋਂ ਕੱਢਤੀ ਸੀ ਉਹਨੇ।
ਢਾਈ ਢਾਈ ਸੌ।
ਆਹ ਢਾਈ ਢਾਈ ਸੌ ਦੀਆਂ
ਇਹ ਜਿਹਨੇ ਇਹਨਾਂ ਨੇ ਸੇਲ ਚ ਕੱਢੀਆਂ ਸੀ।
ਸੇਲ ਸੇਲ ਲੱਗੀ ਢਾਈ ਢਾਈ ਸੌ ਦੀ ਚਾਦਰਾਂ।
ਆਹ ਜਿਹੜੇ ਪੀਸ ਆ, ਆਹ ਦੋ ਦੋ ਸੌ ਦਾ ਪੀਸ ਆ। ਆਹ ਵਾਲਾ ਜਿਹੜਾ ਇਹਦਾ ਕਵਰ ਦਾ ਵੱਡਾ ਪੀ ਆ ਕਵਰ ਨਹੀਂ ਹੈਗੇ ਇਹਦੇ, ਤੇ ਸੌ ਸੌ ਦਿੱਤਾ ਇਹਨੇ ਗੱਦੀਆਂ ਦਾ।
ਹੂੰ ਸੋਹਣੇ ਚਾਦਰਾਂ,
ਸਾਢੇ ਚੌਦਾਂ ਪੰਦਰਾਂ ਸੌ ਰੁਪਈਆ ਬਣ ਗਿਆ।
ਸੋਹਣੇ ਚਾਦਰਾਂ। ਕੋਈ ਗੱਲ ਨਹੀਂ, ਦੇ ਦੇਣਾ ਮੈਂ ਆਪੇ ਉਹਨੂੰ ਜਾ ਕੇ। ਚਲੋ ਠੀਕ ਆ ਜੀ, ਹੁਣ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਮੈਂ ਚੱਲਾਂ ਦੁਕਾਨ ਤੇ ਕਿਉਂਕਿ ਮੇਰਾ ਹੋ ਗਿਆ ਟਾਈਮ, ਮੈਂ ਜਾ ਕੇ ਆਪਣਾ ਕੰਮ ਕਰਾਂ। ਤੇ ਚਲੋ ਮਿਲਦੇ ਹਾਂ ਜੀ ਫਿਰ ਬਾਅਦ ਵਿੱਚ ਜੀ। ਲਓ ਜੀ, ਟਾਈਮ ਹੋ ਗਿਆ ਸਾਢੇ ਛੇ ਤੇ ਅਸੀਂ ਆਏ ਘਰੇ ਤੇ ਇੱਧਰ ਹੋਣ ਡੀਆਂ ਹਾਸੀਆਂ ਖੇਡੀਆਂ। ਕੀ ਹੋਇਆ?
ਖੁਸ਼ ਖੁਸ਼ ਬੜੇ ਲੱਗਦੇ ਆ ਹੈਂ। ਚਾਹ ਪੀ ਰਹੇ, ਸੁੱਤੀਆਂ ਪਈਆਂ ਮੈਨੂੰ ਲੱਗਦਾ ਸਾਰੇ ਜਣੇ ਹਨਾ, ਕਿਉਂਕਿ ਜਦੋਂ ਮੈਂ ਆਇਆ ਦਰਵਾਜ਼ਾ ਬੰਦ ਸੀ।
ਇਹ ਵੀ ਵਿਚਾਰੀ ਸੋ ਗਈ ਆ।
ਹਾਂ।
ਕਰਦੀ ਥੱਕੀ ਪਈ ਸੀਗੀ।
ਹਾਂ ਹਾਂ ਹਾਂ।
ਮੈਂ ਕਿਹਾ ਸੋਲਾਂ ਦੋ ਘੰਟੇ ਸੁੱਤੀ ਇਹ ਤਾਂ ਹੁਣੇ ਲੰਮੀ ਪਈ ਆ।
ਹੋਰ ਹੋਰ ਹੋਰ।
ਮੰਮੀ ਪਾਠ ਕਰਨ ਚੱਲ ਗਏ, ਮੈਂ ਵੀ ਉੱਠੀ, ਹਰਮਨ ਦਾ ਫੋਨ ਆ ਗਿਆ।
ਅੱਛਾ, ਅੱਛਾ। ਅੱਛਾ ਅੱਛਾ ਅੱਛਾ
ਕਹਿੰਦਾ ਕੋਈ ਨਹੀਂ, ਸੁੱਤੇ ਪਏ, ਬਾਅਦ ਚ। ਮੈਂ ਕਿਹਾ ਕੁੱਡੀ ਸਾਨੂੰ ਨੀਂਦ ਚੜੀ ਭਰਾਵਾ, ਉੱਦੇ ਲੰਮੇ ਪਏ।
ਆਹ। ਉਹ ਵਿਹਲੇ ਹੁੰਦੇ ਥੋੜੇ। ਚਲੋ ਲ- ਪੈ- ਤੂੰ ਮੇਰੀ ਗੱਲ ਸੁਣ।
ਹੁਣ ਮੈਂ ਤੱਕਿਆ ਹੀ ਆ ਕਿ ਦੁਪਹਿਰੇ ਰੋਟੀ ਖਾਣ ਤੋਂ ਬਾਅਦ ਮੈਂ ਘੰਟਾ ਕੁ ਲੰਮੀ ਪਿਆ ਹੀ।
ਨਹੀਂ, ਨਹੀਂ, ਕਰਿਆ ਕਰੋ ਰੈਸਟ।
ਸ਼ਾਮ ਨੂੰ ਸਬਜ਼ੀ ਦੁਪਹਿਰੇ ਬਣੀ ਹੁੰਦੀ, ਹੁਣ ਲਾ ਲੈਣੀ।
ਰੈਸਟ ਕਰਿਆ ਕਰੋ, ਰੈਸਟ ਜ਼ਰੂਰੀ ਆ। ਹੁਣ ਹੱਥ ਬਣਾ ਲਿਆ।
ਮੈਂ ਏਦਾਂ ਕੀਤਾ ਮੈਂ।
ਅੱਛਾ, ਤੂੰ ਮੇਰੀ ਗੱਲ ਸੁਣ, ਚਾਹ ਪੀ ਲੈ ਪਹਿਲਾਂ, ਠੀਕ ਆ? ਚਾਹ ਪੀ ਕੇ ਤੇ ਮੇਰੇ ਨਾਲ ਚੱਲ।
ਵਿੱਚ ਵੜ ਜਾਣਾ।
ਮੇਰੇ ਨਾਲ ਚੱਲ ਤੇ ਕਣਕ ਰੱਖ ਕੇ ਆਏ ਸੀਗੇ, ਉਹ ਆਟਾ ਚੱਕ ਕੇ ਲਿਆਉਣਾ। ਚੈੱਕ ਕਰਨਾ ਤੂੰ ਆ, ਮੁੜ ਕੇ ਘਰੇ ਆ ਕੇ ਪਸੰਦ ਨਹੀਂ ਆਉਂਦਾ, ਫਿਰ ਵਾਪਸ ਲੈ ਜਾਣਾ ਪੈਂਦਾ ਮੈਨੂੰ।
ਕਿਉਂ ਕਹਿੰਦੇ ਕਿ ਮੈਂ ਚੱਕੀ ਵਾਲਿਆਂ ਦੀ ਕੁੜੀ ਆ?
ਆ ਚੱਕੀ ਵਾਲਿਆਂ ਦੀ ਕੁੜੀ ਆ ਨਾ ਇਹ। ਤੂੰ ਆਟਾ ਦੇਖ ਕੇ ਦੱਸ ਦੇਣਾ ਵਧੀਆ ਪੀਸਿਆ ਕਿ ਸਹੀ ਨਹੀਂ ਪੀਸਿਆ ਹੈਗਾ। ਚਲੋ ਬਣੇ ਰਹੀਓ ਜੀ ਬਲੌਗ ਨਾਲ, ਅਸੀਂ ਲੈ ਕੇ ਆਏ ਚੱਕ ਕੇ ਆਟਾ ਪਹਿਲਾਂ।
ਚਲੋ ਚੱਲਦੇ ਹਾਂ।
ਲਓ ਜੀ, ਟਾਈਮ ਹੋ ਗਿਆ ਨੌਂ ਤੇ ਅੱਜ ਆਪਾਂ ਬਲੌਗ ਬਣਾਇਆ ਹੀ ਨਹੀਂ। ਅੱਜ ਬਲੌਗ ਬਣਾਇਆ ਹੀ ਨਹੀਂ ਹੈਗਾ। ਅੱਜ ਬਸ ਘਰ 'ਚ ਇਦਾਂ ਹੀ ਆਓ ਜਾਈ ਤੇ ਫਿਰ ਇਸ ਕਰਕੇ ਬਲੌਗ ਬਲੂਗ ਬਣਾਉਂਦਾ ਚੇਤਾ ਨੇ। ਹਾਂਜੀ, ਕੀ ਹੁਣ ਬਣਾਉਣ ਬਣਾਉਣ ਦਾ ਹੈਗਾ?
ਰੋਟੀ ਨਹੀਂ, ਰੋਟੀ ਬਣਾਉਣੀ, ਰੋਟੀ ਪਕਾਈ ਆ।
ਪਕਾਇਆ ਰੋਟੀ?
ਹੋਰ ਕੀ, ਲਾ ਕੇ ਰੱਖਿਆ ਹੀ ਆ ਰੋਟੀ।
ਚਲੋ।
ਪਾਗਲ ਜੀ।
ਇੱਕ ਅੱਧੀ ਰੋਟੀ ਖਾਂਦੇ ਆ ਅੱਜ।
ਅੜਿੰਗਾ ਲੱਗ ਪੈਂਦੀ ਪਹਿਲਾਂ ਹੀ।
ਓਏ, ਹਿਸਾਬ ਨਾਲ ਬੋਲੀ ਜਾਂਦਾ ਆ।
ਅਸੀਂ ਏਦਾਂ ਹੀ ਬੋਲਦੇ ਆ।
ਐਦਾਂ ਹੀ ਬੋਲਦੇ ਆ ਤਾਂ ਮਤਲਬ ਕੀ ਹੁੰਦਾ ਆ?
ਨਾਰਮਲ ਵੇ ਆਫ ਟਾਕਿੰਗ ਆਈ ਇਦਾਂ ਦਾ ਹੀ।
ਐਦਾਂ ਨਹੀਂ ਬੋਲਣਾ ਹੁੰਦਾ, ਆਰਾਮ ਨਾਲ ਬੋਲਿਆ ਕਰੋ, ਸਹੀ ਬੋਲਿਆ ਕਰੋ, ਸਾਫ ਸੁਥਰਾ ਬੋਲਿਆ ਕਰੋ, ਵਧੀਆ ਬੋਲਿਆ ਕਰੋ। ਚਲੋ।
ਪਤਾ ਕੀ ਹੋਇਆ, ਸ਼ਾਮੀ ਤਾਂ ਪਹਿਲਾਂ ਸੌਂ ਗਏ ਅਸੀਂ, ਕਿੰਨੀ ਦੇਰ ਸੁੱਤੇ ਰਹੇ ਆ।
ਹਾਂ।
ਮੈਂ ਸੁੱਤੀ ਮੈਂ ਸੁੱਤੀ ਤਿੰਨ ਘੰਟੇ ਸੁੱਤੀ ਆ ਮੈਂ।
ਇਹਨੇ ਰਾਤ ਨੂੰ ਕਿੱਥੇ ਸੌਣਾ ਆ?
ਇਹਨੇ ਨਹੀਂ ਸੁਣਾ।
ਸੌਂ ਗਈ ਸੀ।
ਚਲੋ ਤੁਸੀਂ ਇਦਾਂ ਕਰੋ, ਬਲੌਗ ਦਾ ਕਰੋ ਅੱਜ ਐਂਡ, ਛੋਟਾ ਜਿਹਾ ਬਲੌਗ ਸਹੀ ਅੱਜ।
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਸਾਡਾ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.